ਪਰ ਭਾਈ ਸਾਹਿਬ ਦੇ ਕਵਿਤੀ ਜਿਹੜੇ ਲਿਖੇ ਆ ਉਹਦੇ ਵਿੱਚ ਕਾਰਤਕ ਸੋਦੋਂ ਅਤੇ ਪੂਰਨਮਾਸੀ ਸਰਦੋਂ ਤੋਂ ਅੱਜ ਪ੍ਰੀਤਮਕੀ ਬਾਰੀ ਹੈ ਇਹ ਭਾਈ ਸਾਹਿਬ ਨੂੰ ਕਵਿਤ ਸੁਈਆਂ ਚ ਗੁਰੂ ਸਾਹਿਬ ਦੇ ਕਤਗਰਾ ਜਰੋਂ ਭਾਈ ਗੁਰਦਾਸ ਜੀ ਨੇ ਮੰਨਿਆ ਮੀਟੀ ਤੁੰਦ ਜਗ ਚਾਨਣ ਹੋਵਾ ਕਾਪ ਦੀ ਤੁੰਦ ਸੀ ਅਬਿਧਿਆਰੀ ਤੁੰਦ ਸੀ ਜ਼ੁਲਮ ਦੀ ਤੁੰਦ ਸੀ ਸਾਰੀ ਮਿਟ ਗਈ ਅਗਤਿ ਗਿਆਨ ਦਾ ਚਾਨਣ ਸਰਕਾਸ਼ ਹੋ ਗਿਆ ਸਤਿਗੁਰਾਂ ਦੀ ਕਿਰਪਾ ਕਰਕੇ ਜਿਉਂ ਕਰ ਸੂਰਜ ਨਿਕਲਿਆ ਉਸ ਤਰ੍ਹਾਂ ਸੂਰਜ ਦੇ ਨਿਕਲਣੇ ਕਰਕੇਾਰੇ ਛਪੇ ਅੰਧੇਰ ਭੁਲੋਾਰੇ ਛੱਬ ਜਾਂਦੇ ਪਖੰਡ ਆਦਿ ਕਤਾਰੇ ਛੱਬ ਗਏ ਅੰਧੇਰਾ ਧਰਮ ਦਾ ਸਭ ਪਲੋ ਗਿਆ ਪਲਾ ਗਿਆ ਚਲੇ ਆ ਗਿਆ ਸਿੰਘ ਬੁਕੇ ਮਿਰਗਾਵਲੀ ਜਿਵੇਂ ਸ਼ੇਰ ਜਦੋਂ ਗੱਜੇ 92 ਅੰਦਰ ਉਸ ਵੇਲੇ ਮਿਰਗਾਂ ਦੀ ਆਵਲੀ ਜਿਹੜੀ ਪੰਕਤੀ ਐ ਪੰਨੀ ਜਾਏ ਨਾ ਧੀਰਤ ਰਹੋ ਆ ਭੱਜ ਜਾਂਦੀ ਐ ਧੀਰਜੀ ਦੀ ਧਾਰ ਦੀ ਸ਼ੇਰ ਦੇ ਬੁੱਕਣ ਤੋਂ ਐ ਗੁਰੂ ਨਾਨਕ ਸਾਹਿਬ ਦੇ ਗੱਜਣ ਤੋਂ ਜਿੰਨੇ ਪਖੰਡੀ ਹਰਨਾਮੀ ਨਿਆਂ ਸੀ ਪੰਕਤੀਆਂ ਬਣੀਆਂ ਸਭ ਭੱਜ ਗਏ ਜਿੰਨੇ ਸਨ ਕਿਸੇ ਧੀਰਜੀ ਨੂੰ ਧਾਰੀ ਜਿੱਥੇ ਬਾਬਾ ਪੈਰ ਧਰੇ ਗੁਰੂ ਨਾਨਕ ਦੇਵ ਜੀ ਦੇ ਚਰਨ ਰਖੇ ਪੂਜਾ ਆਸਣ ਥਾਪਣ ਸੋਆ ਉਹਨਾਂ ਦਾ ਪੂਜਾ ਮਹਾਰਾਜ ਸਾਹਿਬ ਦੀ ਹੋਗੀ ਸਾਰੇ ਆਸਣ ਸਤਿਗੁਰਾਂ ਦੇ ਪੂਜਾ ਆਸਣ ਥਾਪਣ ਸੋਆ ਉਹਨਾਂ ਦਾ ਨਾਮ ਦੀ ਪੂਜਾ ਸਤਿਗੁਰਾਂ ਦੀ ਹੋਣ ਲੱਗੀ ਉਹਨਾਂ ਆਸਣਾਂ ਨੂੰ ਸੋਭਾ ਸਾਰੇ ਕਰਨ ਲੱਗੇ ਜਿੱਥੇ ਜਾਏ ਦੇ ਮੇਰਾ ਸਤਿਗੁਰੂ ਥਾਨ ਸੋ ਹਵਾਰਾਮ ਰਾਜੇ ਗੁਰਸਿੱਖੀ ਸੋ ਥਾਨ ਪਾਲਿਆ ਲਾ ਧੂੜ ਮੁਖ ਲਾਵਾ ਪੂਜਾ ਆਸਣ ਥਾਪਣ ਸੋਆ ਉਹਨਾਂ ਦਾ ਨਾਮ ਦੀ ਪੂਜਾ ਨਾਮ ਦੀ ਉਹਨਾਂ ਆਸਣਾਂ ਨੂੰ ਗੁਰਦਾਰੇ ਸਾਹਿਬ ਬਣਾ ਕੇ ਥਾਪਣਾ ਕੀਤਾ ਸੋ ਉਹਨਾਂ ਦੇ ਦائیں ਸਿੱਧ ਆਸਣ ਸਭ ਜਗਤ ਦੇ ਜਿਵੇਂ ਸਿੱਧ ਆਸਣ ਸੀ ਜਗਤ ਦੇ ਅੰਦਰ ਨਾਨਕ ਆਦਮਤੇ ਜੇ ਕੋ ਹ ਜਿਵੇਂ ਗੋਰਖ ਮਤਾ ਮਟਾਏ ਕੇ ਨਾਨਕ ਮਤਾ ਰਖਾਇਆ ਇੱਥੇ ਗੋਰਖ ਮਤਾ ਆਸਿਨਾ ਪਹਿਲਾਂ ਸਿੱਧਾ ਦੀ ਜਗ੍ਹਾ ਸੀ ਇੱਥੇ ਚਰਚਾ ਕੀਤੀ ਸੀ ਇਹਨਾਂ ਨੇ ਸਿੱਧ ਕਹਿੰਦੇ ਸਾਡੀ ਜਗ੍ਹਾ ਹੈ ਧਰਤੀਏ ਬੋਲੋ ਇਕ ਮੁੰਡਾ ਉਹਨਾਂ ਟਵਾ ਪਟਕੇ ਵਿੱਚ ਉੱਤੇ ਕੱਖਾਂ ਦੀ ਛੱਤ ਪਾ ਕੇ ਬਿਠਾਉਂਦਾ ਸੀ ਸਿੱਧਾ ਨੇ ਕਹਿਣ ਕੇ ਧਰਤੀ ਸਿੱਧਾ ਨਿਯਮ ਹੈ ਉਹ ਬੋਲੇ ਮੁੰਡਾ ਵਿੱਚੋਂ ਜੋ ਦੋ ਵਾਰੀ ਬੋਲਿਆ ਤੀਜੀ ਵਾਰ ਮਾਰ ਕੇ ਕਹਿੰਦੇ ਜੀ ਬੋਲਣ ਜੋ ਕਰ ਰਹੇ ਹੈ ਬੱਚਾ ਉਹ ਮਰ ਗਿਆ ਵਿੱਚ ਫਿਰ ਸਿੱਧਾ ਨੇ ਕੱਢਿਆ ਤੇ ਉਹਨਾਂ ਦਾ ਸਾਲ ਪਤਾ ਲੱਗਿਆ ਇਹ ਨਾਨਕ ਮਤੇ ਦੀ ਗੱਲ ਹੈ ਉਹ ਜਗਾ ਜੇ ਬਣੀ ਹੋਈ ਹੈ ਯਾਦਗਾਰ ਉਸ ਵੇਲੇ ਫਿਰ ਸਿੱਧਾ ਨੂੰ ਸ਼ਰਨ ਪਏ ਮਾਰਾ ਮਾਰਨ ਕਾ ਚੰਗਾ ਇਹ ਖੜਾਉ ਚੱਲਣਾ ਦੀ ਲਾ ਕੇ ਜਿਉਣਾ ਕਰਤਾ ਸੀ ਇਸ ਪ੍ਰਕਾਰ ਨਾਨਕ ਆਦਮਤੇ ਜੇ ਕੋ ਨਾਨਕ ਆਦਮਤੇ ਜਿਹਦੇ ਸਾਹਮਣੇ ਉਹ ਸਿੱਧਾਂ ਦੇ ਥਾਂ ਸੀ ਸਾਰੇ ਨਾਨਕ ਗੋਰਖ ਮਤਾ ਮਟਾਏ ਕੇ ਨਾਨਕ ਮਰਿਆ ਖਾਇਆ ਘਰ ਘਰ ਅੰਦਰ ਧਰਮ ਸਾਲ ਜੋ ਘਰਾਂ ਘਰਾਂ ਚ ਸਾਰਿਆਂ ਥਾਵਾਂ ਤੇ ਸ਼ਹਿਰਾਂ ਸ਼ਹਿਰਾਂ ਤੇ ਨਗਰਾਂ ਨਗਰਾਂ ਤੇ ਧਾਰਮਿਕ ਸਥਾਨ ਬਣ ਗਏ ਹੋਵਾ ਕੀਰਤਨ ਸਦਾ ਬਸੋਆ ਇਹ ਸਦਾ ਬਸਾਖੀ ਸਾਕੇ ਕੀਰਤਨ ਹੁੰਦਾ ਹੈ ਬਸੋਆ ਸਦਾ ਬਸਾਖੀ ਸਾਗੀ ਅੱਠੇ ਪੈਰ ਸੰਤ ਸੌ ਦੁਆਰੀ ਸਾਗੀ ਅੱਠੇ ਪੈਰ ਸੰਤ ਇਉਂ ਬਸਾਖੇ ਦੇ ਜੋੜ ਮੇਲੇ ਹੁੰਦੇ ਆ ਸਦਾ ਬਸਾਖੀ ਸਾਕੇ ਕੀਰਤਨ ਹੁੰਦਾ ਹੈ ਬਾਬੇ ਤਾਰੇ ਚਾਰ ਚੱਕਾ ਕਿਉਂ ਬਾਬਾ ਜੀ ਨੇ ਚੋਹ ਚੱਕਾਂ ਦੇ ਜੀਆਂ ਦੀ ਕਲਿਆਣ ਕੀਤੀ ਨੌ ਅਖੰਡ ਤੇ ਉੱਕਣ ਪੂਰਬ ਪੱਛਮ ਨੌ ਅਖੰਡ ਪ੍ਰਥਮੀ ਸੱਚਾ ਢੋਆ ਜਿਵੇਂ ਨੌ ਅਖੰਡਾਂ ਦੀ ਪ੍ਰਥਮੀ ਸੱਚਾ ਢੋਆ ਆਸਰਾ ਦੁੱਤਾ ਗੁਰਮੁਖ ਕਲ ਵਿੱਚ ਪ੍ਰਗਟ ਹੋਆ ਜਿਵੇਂ ਗੁਰੂ ਮੁਖੀ ਹੈ ਕਲ ਵਿੱਚ ਉਹ ਪ੍ਰਗਟ ਹੋਏ ਹੈ ਇਸ ਦੇ ਤੇ ਸਾਧ ਸੰਗਤ ਜੀ ਸੰਵਾਦ ਕਰਦੇ ਕਿ ਕਿ ਗੁਰੂ ਸਾਹਿਬ ਜੀ ਨੂੰ ਵਿਸਾਖੀ ਨੂੰ ਜਨਮ ਘੜਿਆ ਹੈ ਔਰ ਭਾਈ ਸਾਹਿਬ ਦੇ ਕਵਿਤੀ ਜਿਹੜੇ ਲਿਖੇ ਆ ਉਹਦੇ ਵਿੱਚ ਕਾਰਤਕ ਸੋਦੋਂ ਅਤੇ ਪੂਰਨਮਾਸੀ ਸਰਦੋਂ ਤੋਂ ਅੱਜ ਪ੍ਰੀਤਮ ਸਿੰਘ ਦੀ 바ੜੀ ਹੈ ਇਹ ਭਾਈ ਸਾਹਿਬ ਨੂੰ ਕਵਿਤ ਸੁਈਆਂ ਚ ਗੁਰੂ ਸਾਹਿਬ ਦੇ ਕਤਗਰਾ ਜਨੂੰ ਭਾਈ ਗੁਰਦਾਸ ਜੀ ਨੇ ਮੰਨਿਆ ਤੇ ਇੱਥੇ ਬਸਵਾ ਬਸਾਖੀ ਦਾ ਵਾਜਕ ਹੈ ਕੀਰਤਨ ਬਸਾਖੀ ਇਹਦੇ ਤੋਂ ਬਸਾਖੀ ਦਾ ਜਨੂੰ ਕਈਆਂ ਪ੍ਰੇਮੀਆਂ ਨਾਲ ਕਸਮ ਕੀਤਾ ਹੈ ਸੋ ਗੁਰੂ ਮਾਰਾ ਸਾਹਿਬ ਸੱਚੇ ਪਾਰਸ਼ਾ ਦੀ ਸਲਾਹ ਉਹਨਾਂ ਇਸ ਰੂਪ ਹੈ ਉਹਨਾਂ ਦੇ ਸਾਰੇ ਪੁਰਬ ਹਮੇ ਵਸਾਖੀ ਦੀ ਖਾਲਸਾ ਦਾ ਜਨਮ ਹੈ ਇਹ ਕਹਿੰਦੇ ਪਹਿਲਾਂ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਇਸ ਕਰਕੇ ਵਸਾਖੀ ਦਾ ਜਨਮ ਗੁਰੂ ਨਾਨਕ ਸਾਹਿਬ ਦਾ ਹੈ ਪਰ ਭਾਈ ਸਾਹਿਬ ਦੀ ਲਿਖਤ ਅਨਸਾਰ ਇਸ ਵਸੂਏ ਤੋਂ ਵਸਾਖੀ ਮੰਨ ਲਿਆ ਵਸਾਖੀ ਸਾਹਿਬ ਕੀਰਤਨ ਹੁੰਦਾ ਹੈ ਬਾਬੇ ਤਾਰੇ ਚਾਰ ਚੱਕਰ ਸਤਿਗੁਰੂ ਸਾਹਿਬ ਜਿਨ੍ਹਾਂ ਚੱਕਰੇ ਜੀ ਤਾਰ ਦਿੱਤੇ ਨੌਖੰਡ ਪ੍ਰਥਮੀ ਸੱਚਾ ਟੋਆ ਨੌਖੰਡਾਂ ਦੀ ਪ੍ਰਥਮੀ ਨੂੰ ਸੱਚਾ ਟੋਆ ਆਸਰਾ ਮਲਾਬ ਦਿੱਤਾ ਵਾਹਿਗੁਰੂ ਦਾ ਗੁਰਮੁਖ ਕਲ ਵਿੱਚ ਪ੍ਰਗਟ ਹੋ ਇਸ ਪ੍ਰਕਾਰ ਮੁਖੀ ਸਤਿਗੁਰੂ ਨਾਨਕ ਦੇਵ ਜੀ ਕਲਯੁਗ ਦੇ ਵਿੱਚ ਪ੍ਰਗਟ ਹੋਏ ਜੀ ਉਹਦੀ ਕਲਿਆਣ ਕਰਨ ਵਾਸਤੇ ਬਾਬੇ ਤਾਰੇ ਚਾਰ ਚੱਕ ਨਾਖਣ ਪ੍ਰਥਮੀ ਸੱਚਾ ਢੋਆ ਗੁਰਮੁਖ ਕਾਲ ਵਿੱਚ ਪ੍ਰਗਟ ਹੋਆ ਵਾਹਿਗੁਰੂ ਕੀ ਤਾਲ ਸੋ